ਬਾਂਹ ਤੇ ਬਣਾ ਖੱਬੀ ਨੂੰ।
ਜਿਹੜੀ ਸੱਜੀ, ਸੱਜੀ ਦਾ ਹੈਂਡਲ ਮਾਰੇਗਾ ਬਾਈ।
ਉਹ ਮੈਂ ਖੱਬੇ ਨਾਲ ਹੱਥ ਕੰਮ ਕਰਦਾ ਸਾਰੇ।
ਲਓ ਜੀ, ਆ ਬਾਂਹ ਟੁੱਟਣ ਜਾ ਰਹੀ ਆ। ਨਹੀਂ, ਮਤਲਬ ਦਿਖਾਵੇ ਵਜੋਂ, ਊਂ ਦੂਜੋਂ ਟੁੱਟਣ ਨਹੀਂ।
ਉਹ ਤਾਂ ਫਿਰ
ਪੱਟੀ ਲਿਆਂਦੀ ਆ ਆਲਰੇਡੀ।
ਗਰਮ ਪੱਟੀ ਲਿਆਂਦੀ, ਇਹ ਦਿਖਾਉਣਾਗਾ।
ਇਹ ਗਰਮ ਵੀ ਬਾਹਲੀ ਹੋਊਗੀ।
ਵੀ ਜੱਸੇ ਦੀ ਬਾਂਹ ਕਹਿੰਦੇ ਵੀ ਹਾਂ।
ਪੁੱਤ ਆਹ ਤਾਂ ਸੈੱਟ। ਹੁਣ ਤਾਂ ਵੀਡੀਓ ਬਣ ਰਹੀ, ਨਹੀਂ ਤਾਂ ਅਸੀਂ ਜੀ ਵਿਹੜੇ 'ਚ ਹੀ ਖਿਲਾਰ ਦਿੰਦੇ ਹੁੰਦੇ ਆ ਕਾਗਜ਼ ਪੱਤਰ ਇਹ। ਹੁਣ ਐਂ ਲੱਗੇ ਵੀ ਡਸਟਬਿਨ 'ਚ ਪਾ ਦੇ, ਪਿੰਡਾਂ 'ਚ ਡਸਟਬਿਨ ਹੁੰਦੇ ਨਹੀਂ। ਹੁਣ ਮੈਂ ਦੱਸਦਾ ਕਰਨ।
ਹਾਂਜੀ।
ਇਹਨੂੰ ਪਤਾ ਇੱਧਰ ਉਹਨਾਂ ਦੇ ਬਾਣ 'ਚ ਮਾਰ, ਕੇਬਲ ਕਲੇ 'ਚ।
ਹੁਣ ਆਪਾਂ ਕੋਠਾ ਟਪਾਉਣੇ ਆ।
ਕੇਬਲ ਕਲੇ ਬਾਣ 'ਚ ਮਾਰ ਬਸ।
ਆਪਣਾ ਪ੍ਰੋਡਿਊਸਰ ਦਿਖਾ, ਪ੍ਰੋਡਿਊਸਰ, ਪ੍ਰੋਡਿਊਸਰ ਸਾਡਾ।
ਪ੍ਰੋਡਿਊਸਰ ਸਾਹਿਬ।
ਸਾਡਾ ਇੰਦਰ ਪ੍ਰੋਡਿਊਸਰ ਆ।
ਆਪਾਂ ਲਾਵਾਂਗੇ।
ਖਾਣ ਪੀਣ ਸਾਰਾ ਇਹਦਾ ਚੱਲਦਾ।
ਬਾਈ ਬੈਠ ਆ ਜਾ, ਪੱਟੀ ਬਣੀ।
ਜੱਸੇ ਐਂ ਦੱਸੀਂ ਬਈ ਕਿਵੇਂ ਜਿਹਾ ਲੱਗਦਾ ਬਾਂਹ ਤੜਵਾਉਣ ਤੋਂ ਪਹਿਲਾਂ ਵੀ ਹੁਣ ਮੈਂ ਬਾਂਹ ਤੜਵਾ ਰਿਹਾ।
ਜਦੋਂ ਇਹ ਬਈ ਜਿਹਦੀ ਤਾਂ ਅਸਲੀ ਟੁੱਟੀ ਆ ਕਿਤੇ, ਉਹਨੂੰ ਤਾਂ ਪੁੱਛ ਲਓ। ਮੈਂ ਤਾਂ ਕਹਿਣਾ ਹੁਣ ਇਹ ਨਕਲੀ ਦੀ ਤੜਵਾਈ ਆ। ਹੈਂਡਲ ਮਾਰਦਾ ਸੀ ਵੀਰੇ, ਪੁੱਠਾ ਚੱਲ ਗਿਆ।
ਹਜੇ ਤਾਂ ਮਾਰਨਾ, ਉਹਦਾ ਅੱਡ ਬਣਾਵਾਂਗੇ। ਪੱਟੀ ਬਾਹਲੀ ਵਧੀਆ ਬਣ ਗਈ ਗੱਲ ਹੋਈ ਹਨਾ।
ਇਹ ਫਿਰ ਹੁਣ ਆਈਂ ਰੱਖਾਂ ਮੱਥੇ ਤੱਕ।
ਡਾਕਟਰ ਕਿਹੜਾ ਇਹ?
ਦੇ ਜੀ ਪੱਟੀ, ਸਾਡੀ ਲੋੜ ਹੈ ਇਹਦੀ।
ਨਹੀਂ ਯਾਰ ਸਰ।
ਇਹ ਡਾਕਟਰ ਕਿਹੜਾ ਬਈ?
ਟੁੱਟ ਗਈ ਇੱਥੋਂ ਜੇ ਬਸ।
ਇੱਥੋਂ ਜੇ।
ਬਸ ਬਹੁਤ।
ਇਹ ਡਾਕਟਰ ਕਿਹੜਾ ਆ?
ਡਾਕਟਰ ਹੈਗਾ ਇਹ ਬਹਿਮਾ।
ਬੈਮਾ ਦਾ।
ਚੌਂਦਾ ਵਾਲਾ ਡਾਕਟਰ ਆ।
ਸਾਰੀ ਪਲੇਟ ਦੀ ਬਈ।
ਬਸ ਠੀਕ ਆ, ਹੈਂਡਲ ਮੁਰਚਾ ਇਹ ਤੇ ਜ਼ਿਆਦਾ ਹੋ ਜਾਂਦਾ।
ਚੱਕਦੇ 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 ਫੜਾ।
ਪਿੱਛੇ ਫੜੀ ਵੀ ਖੜਾ ਡਾਕਟਰ ਦੇ ਨਾਲ ਕੰਪਾਊਂਡਰ ਵੀ, ਉੱਡ ਨਾ ਜਾਵੇ ਬੰਦਾ।
ਆਉਣਗੇ ਤੈਨੂੰ ਦੋ।
ਵੀ ਬੰਦਾ ਭੱਜ ਨਾ ਜਾਵੇ।
ਮਿਰਜ਼ਾਪੁਰ ਚ ਕੰਪਾਊਂਡਰ ਨਹੀਂ ਹੁੰਦਾ, ਉਹਦੇ ਵਰਗਾ ਤਾਂ ਜੀ ਕਾਕਾ। ਦੇਖੀ ਮਿਰਜ਼ਾਪੁਰ ਚ ਕੰਪਾਊਂਡਰ ਹੁੰਦਾ ਜੀ।
ਕਿਹੜੀ? ਲਓ ਜੀ, ਆਹ ਆਪਾਂ ਲਾਤੀਆਂ।
ਕੰਪਾਊਂਡਰ।
ਕੋਕੇ।
ਲੋਕ ਲਾ।
ਕੋਕੇ ਜੜਤੇ ਬਾਈ।
ਆਹ ਲਾ ਤੇ ਕੋਕੇ, ਇਹ ਆ ਦੇਖ, ਇਹ ਆ ਚੱਕੀ ਜਾਂਦਾ, ਆ ਪਏ ਆ ਤੇ ਗਿਰੀਆਂ ਦਿਸ ਗਈਆਂ ਸੀ ਓਏ।
ਖਾ ਲਓ
ਖਾਲੀ ਪਲੇਟ ਦੀ ਜਾਂਦੀ ਹੈ।
ਬਾਈ, ਇਹ ਕੋਕੇ ਜੇ ਧਿਆਨ ਚ ਰੱਖਿਓ ਚੰਗਾ।
ਇਹ ਰਹਿੰਦੇ ਤਾਂ ਬਹੁਤ ਘੱਟ।
ਐਂ ਐਂ ਕਰਦੇ ਆ ਕੰਮ ਇਹ ਤਾਂ।
ਜੇ ਚੰਗੀ ਤਰ੍ਹਾਂ ਲਾਏ ਹੋਏ।
ਉਹ ਪਾ ਬਈ ਬੰਗਣਾ, ਬੰਗਣੇ ਪਵਾ
ਲੈ ਮੰਗਣਾ, ਰੰਗ ਐ ਜੇ ਰੰਗ ਦੇ ਲਈ ਮੈਚਿੰਗ ਕਰੀ।
ਕਰਾਉਣੇ ਆ ਮੈਚਿੰਗ।
ਰੱਸੀ ਜੀ, ਰੱਸੀ ਜੀ ਲਈਏ ਫਿਰ। ਆਹ ਬੰਨ੍ਹਤੀ ਵੱਡੇ ਬੇਲੀ ਦੇ।
ਪੱਟੀ ਇਹ ਨਹੀਂ ਬਈ, ਉਹ ਚਿੱਟੀ ਜਿਹੀ ਪੱਟੀ ਪਾ ਲਾਂਦੇ ਹੱਥ 'ਚ, ਉਹ ਵੀ ਵਧੀਆ।